ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੀਰਥ ਵਰਲਡ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਸੀਂ ਜੁੜ ਕੇ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਜਿੰਨੇ ਵੀ ਸਾਡੇ ਚੈਨਲ ਨੂੰ ਪਿਆਰ ਕਰਦੇ ਨੇ ਜਾਂ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਧੰਨਵਾਦੀ ਹਾਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਚਾਹੇ ਘੱਟ ਦਿੰਦੇ ਹੋ, ਚਾਹੇ ਵੱਧ ਦਿੰਦੇ ਹੋ, ਫਿਰ ਵੀ ਜਿੰਨਾ ਕੁ ਵੀ ਕਰਦੇ ਹੋ, ਬਹੁਤ ਬਹੁਤ ਅਦਬ ਸਤਿਕਾਰ। ਹੁਣ ਹਰ ਰੋਜ਼ ਅਸੀਂ ਕਿਸੇ ਨਾ ਕਿਸੇ ਵਿਸ਼ੇ ਤੇ, ਕਿਸੇ ਨਾ ਕਿਸੇ ਟੌਪਿਕ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਅਸੀਂ ਹੁਣ ਸਭ ਤੋਂ ਵੱਡਾ ਵੱਡਾ ਜੋ ਮੁੱਦਾ ਗਰਮਾਇਆ ਹੋਇਆ, ਉਹ ਵੋਟਾਂ ਦਾ। ਹਰ ਇੱਕ ਵੋਟਾਂ ਦੀ ਗੱਲ ਕਰ ਰਿਹਾ ਕਿ ਮੈਂ ਕਿਹਨੂੰ ਵੋਟ ਪਾਵਾਂ। ਹਰ ਇੱਕ ਟੀਵੀ ਚੈਨਲਾਂ ਵਾਲਾ, ਹਰ ਇੱਕ ਰਿਪੋਰਟਰ ਪਿੰਡਾਂ ਸ਼ਹਿਰਾਂ ਵਿੱਚ ਜਾਂਦਾ, ਹਰ ਇੱਕ ਦੇ ਵਿਚਾਰ ਸੁਣਦਾ, ਉਹਨਾਂ ਤੋਂ ਪੁੱਛਦਾ ਕਿ ਤੁਸੀਂ ਕਿਸ ਪਾਰਟੀ ਨੂੰ ਵੋਟ ਪਾਓਗੇ। ਕੁਛ ਤਾਂ ਹਜੇ ਵੀ ਕਹਿ ਦਿੰਦੇ ਨੇ ਕਿ ਭਾਈ ਅਸੀਂ ਟਾਈਮ ਲੱਗੇ ਤੇ ਵੋਟ ਪਾਵਾਂਗੇ, ਦੇਖਾਂਗੇ ਕਿ ਮਾਹੌਲ ਕਿਹੋ ਜਿਹਾ ਹੋਊ, ਜਿਹੋ ਜਿਹਾ ਮਾਹੌਲ ਹੋਊ ਉਸ ਦੇ ਆਧਾਰ ਤੇ ਵੋਟ ਪਾਵਾਂਗੇ। ਹਜੇ ਤੱਕ ਸਾਨੂੰ ਇਹ ਨਹੀਂ ਨਿਰਧਾਰਤ ਕਰ ਸਕੇ ਸੀ ਕਿ ਮਾਹੌਲ ਕਿੱਦਾਂ ਦਾ ਚਾਹੁੰਦੇ ਹਾਂ, ਕਿਸ ਮਾਹੌਲ ਦੇ ਆਧਾਰ ਤੇ ਅਸੀਂ ਵੋਟ ਪਾਉਣੀ ਆ, ਕਿਵੇਂ ਦਾ ਮਾਹੌਲ ਸਾਨੂੰ ਚਾਹੀਦਾ, ਅਸੀਂ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦਾ ਮਾਹੌਲ ਦੇਣਾ ਚਾਹੁੰਦੇ ਹਾਂ। ਹਜੇ ਤੱਕ ਅਸੀਂ ਇਹੀ ਚੀਜ਼ਾਂ ਨਿਰਧਾਰਤ ਨਹੀਂ ਕਰ ਸਕੇ। ਅਸੀਂ ਸਿਰਫ ਹਜੇ ਤੱਕ ਪੈਸੇ ਲਈ ਜਾਂ ਫਿਰ ਚੰਦ ਟੁਕੜਿਆਂ ਲਈ ਵੋਟਾਂ ਪਾਉਂਦੇ ਰਹੇ। ਸ਼ਰਾਬ ਤੇ ਵੋਟ ਪਾਈ, ਨਸ਼ੇ ਤੇ ਵੋਟ ਪਾਈ, ਪੈਸਿਆਂ ਤੇ ਵੋਟ ਪਾਈ। ਪਰ ਇੱਕ ਬੇਨਤੀ ਆ ਕਿ ਕਦੇ ਆਪਣੇ ਜ਼ਮੀਰ ਨੂੰ ਅੱਗੇ ਰੱਖ ਕੇ ਵੋਟ ਵੀ ਪਾਇਓ। ਜਦੋਂ ਜ਼ਮੀਰ ਨੂੰ ਅੱਗੇ ਰੱਖ ਕੇ ਵੋਟ ਪਾਓਗੇ ਨਾ, ਤਾਂ ਹੋ ਸਕਦਾ ਤੁਹਾਡਾ ਬਦਲਾਅ ਹੋ ਸਕੇ। ਹੁਣ ਜਦੋਂ ਇਹ ਮੰਤਰੀ, ਐਮਐਲਏ ਗੱਲਾਂ ਕਰਦੇ ਨੇ ਕਿ ਮੈਂ ਜੀ ਆਹ ਕਰ ਦੂੰ, ਮੈਂ ਫਲਾਨਾ ਕਰ ਦੂੰ, ਉਸ ਟਾਈਮ ਥੋੜ੍ਹੀਆਂ ਜਿਹੀਆਂ ਗੱਲਾਂ ਹਾਸੋਹੀਣੀਆਂ ਹੋ ਜਾਂਦੀਆਂ ਨੇ। ਐਦਾਂ ਲੱਗਦਾ ਕਿ ਅਸੀਂ ਇੱਕ ਚੁਟਕਲਿਆਂ ਦੀ ਦੁਕਾਨ ਦੇ ਵਿੱਚ ਬੈਠੇ ਹਾਂ। ਜਦੋਂ ਇੱਕ ਪਾਰਟੀ ਦੇ ਵਿੱਚੋਂ ਉੱਠ ਕੇ ਅੱਜ ਬੰਦਾ ਮਾੜਾ ਕਰ ਰਿਹਾ ਉਹੀ ਪਾਰਟੀ ਨੂੰ, ਦੂਜੀ ਪਾਰਟੀ ਦੇ ਵਿੱਚ ਜਾ ਕੇ ਉਹ ਜੁਆਇਨ ਹੋ ਜਾਂਦਾ, ਫਿਰ ਉਸ ਪਾਰਟੀ ਨੂੰ ਚੰਗਾ ਕਹਿ ਰਿਹਾ ਹੁੰਦਾ, ਤਾਂ ਇਸ ਤੋਂ ਹਾਸੋਹੀਣੀ ਘਟਨਾ ਕੀ ਹੋ ਸਕਦੀ ਹੈ? ਜੋ ਇੱਕ ਦਾ ਨਹੀਂ ਹੋ ਸਕਿਆ, ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਉਹਨੇ ਧੱਕੇ ਖਾ ਲਏ, ਉਹ ਤੁਹਾਡਾ ਕਦੇ ਨਹੀਂ ਹੋ ਸਕਦਾ। ਜਿਸ ਟੀਮ ਵਿੱਚ ਜਿੰਨੇ ਪਲੇਅਰ ਖੇਡਦੇ ਨੇ, ਅਗਰ ਉਹੀ ਟੀਮ ਦੇ ਵਿੱਚ ਉਹ ਖੇਡਦੇ ਰਹਿਣਗੇ ਕੁਛ ਹੱਦ ਤੱਕ, ਚਾਹੇ ਉਹ ਟੀਮ ਹਾਰਦੀ ਰਹੇ, ਪਰ ਲੋਕਾਂ ਨੂੰ ਵਿਸ਼ਵਾਸ ਹੁੰਦਾ ਕਿ ਆਪਣੀ ਟੀਮ ਛੱਡ ਕੇ ਨਹੀਂ। ਪਰ ਹੁਣ ਜਿਹੜੇ ਆਪਣੀ ਟੀਮ ਛੱਡ ਕੇ ਭੱਜ ਕੇ ਕਿਸੇ ਹੋਰ ਟੀਮ 'ਚ ਦਾਖਲ ਹੋ ਗਏ, ਤਾਂ ਉਹ ਵੀ ਲੋਕ ਭਰੋਸਾ ਨਹੀਂ ਕਰਨਗੇ ਕਿ ਤੂੰ ਭਾਈ ਉੱਧਰੋਂ ਛੱਡ ਕੇ ਆਇਆ, ਕੀ ਪਤਾ ਸਾਨੂੰ ਵੀ ਛੱਡ ਦੇ। ਤਾਂ ਇਹ ਵੀ ਗੱਲ ਹੈ, ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਆ, ਤੁਹਾਡੇ ਕੋਲ ਪਾਵਰ ਹੁੰਦੀ ਆ, ਤਾਂ ਤੁਸੀਂ ਉਸ ਟਾਈਮ ਕਿਉਂ ਨਹੀਂ ਵਿਕਾਸ ਦੀਆਂ ਗੱਲਾਂ ਕਰਦੇ? ਉਸ ਟਾਈਮ ਕਿਉਂ ਨਹੀਂ ਸਮਾਜ ਨੂੰ ਬਦਲਣ ਦੀਆਂ ਗੱਲਾਂ ਕਰਦੇ? ਉਸ ਟਾਈਮ ਕਿਉਂ ਨਹੀਂ ਸਮਾਜ ਦੇ ਸੁਧਾਰ ਦੀਆਂ ਗੱਲਾਂ ਕਰਦੇ? ਉਸ ਟਾਈਮ ਕਿਉਂ ਨਹੀਂ ਆਪਣੇ ਪਿੰਡਾਂ ਸ਼ਹਿਰਾਂ ਦੀ ਤਰੱਕੀ ਦੀਆਂ ਗੱਲਾਂ ਕਰਦੇ? ਜਦੋਂ ਕੁਰਸੀ ਤੁਹਾਡੇ ਹੱਥੋਂ ਨਿਕਲ ਜਾਂਦੀ ਹੈ, ਜਦੋਂ ਲੱਗਦਾ ਕਿ ਹੁਣ ਸਾਡਾ ਮੁੱਲ ਨਹੀਂ ਪੈਣਾ, ਉਸ ਟਾਈਮ ਤੁਹਾਨੂੰ ਇਹ ਸਮਾਜ ਵੀ ਚੇਤੇ ਆਉਂਦਾ, ਉਸ ਟਾਈਮ ਤੁਹਾਨੂੰ ਇਹ ਸਮਾਜ ਦੇ ਲੋਕ ਵੀ ਚੇਤੇ ਆਉਂਦੇ ਨੇ, ਉਸ ਟਾਈਮ ਤੁਹਾਨੂੰ ਮੁੱਦੇ ਵੀ ਦਿਖਦੇ ਨੇ, ਉਸ ਟਾਈਮ ਤੁਸੀਂ ਗਲੀਆਂ 'ਚ ਵੀ ਫਿਰਨ ਲੱਗ ਜਾਂਦੇ ਹੋ, ਦੇਖਦੇ ਹੋ ਕਿਤੇ ਕੂੜੇ 'ਚ ਬੋਤਲ ਪਈ, ਕਿਤੇ ਸੜਕ 'ਤੇ ਡਿੱਗੀ, ਉਹ ਕੂੜੇ ਦੇ ਢੇਰ 'ਚ ਸਿੱਟ ਦਈਏ।
ਉਸ ਤੋਂ ਪਹਿਲਾਂ ਤੁਹਾਨੂੰ ਉਹ ਕੂੜਾ ਕਿਉਂ ਨਹੀਂ ਨਜ਼ਰ ਆਉਂਦਾ? ਇਹ ਸਾਡੇ ਲੋਕਾਂ ਦੀ ਮਾਨਸਿਕਤਾ ਵੀ ਇੱਦਾਂ ਦੀ ਹੋ ਗਈ ਨਾ, ਅਸੀਂ ਜਿੱਧਰ ਨੂੰ ਸਾਡਾ ਰੱਸਾ ਫੜ ਲਈਏ, ਲੋਕ ਉੱਧਰ ਨੂੰ ਤੁਰ ਪੈਂਦੇ ਨੇ। ਅਸੀਂ ਲਕੀਰ ਦੇ ਫਕੀਰ ਹੋ ਗਏ, ਜਿੱਧਰ ਨੂੰ ਦੇਖਿਆ ਕਿ ਭੀੜ ਵੱਧ ਆ, ਉੱਧਰ ਨੂੰ ਭੱਜ ਲੈਂਦੇ ਹਾਂ। ਜਿੱਧਰ ਨੂੰ ਦੇਖਿਆ ਕਿ ਭਾਈ ਇੱਧਰ ਨੂੰ ਝੁਕਾਅ ਜ਼ਿਆਦਾ, ਉੱਧਰ ਨੂੰ ਹੋ ਲੈਂਦੇ ਹਾਂ। ਇੱਕ ਗੱਲ ਯਾਦ ਰੱਖਿਓ ਕਿ ਜਿੱਥੇ ਭੀੜ ਹੋਵੇ, ਭੀੜ ਤੋਂ ਵੱਖਰਾ ਆਪਣਾ ਰਸਤਾ ਬਣਾਓ। ਅਗਰ ਭੀੜ ਤੋਂ ਵੱਖਰਾ ਰਸਤਾ ਬਣਾਓਗੇ ਨਾ, ਤਾਂ ਉਹ ਜਿੰਨੀ ਭੀੜ ਲੱਗੀ, ਉਹ ਤੁਹਾਡੇ ਵੱਲ ਜ਼ਰੂਰ ਦੇਖੂ ਕਿ ਇਕੱਲਾ ਇਨਸਾਨ ਤੁਰਿਆ ਕਿਉਂ ਫਿਰ ਰਿਹਾ। ਤਾਂ ਹੋ ਸਕਦਾ ਉਹ ਭੀੜ ਤੁਹਾਡੇ ਮਗਰ ਆ ਜਾਵੇ। ਬਦਲਾਅ ਦੀ ਗੱਲ ਹਰ ਕੋਈ ਕਰਦਾ, ਬਦਲਾਅ ਦੇ ਬਾਰੇ ਹਰ ਕੋਈ ਵਿਚਾਰਾਂ ਕਰਦਾ, ਪਰ ਕੋਈ ਬਦਲਣਾ ਨਹੀਂ ਚਾਹੁੰਦਾ। ਜੇ ਬਦਲਾਅ ਹੋ ਗਿਆ, ਤੁਹਾਡਾ ਸਮਾਜ ਬਦਲ ਗਿਆ, ਤਾਂ ਇਹਨਾਂ ਲੋਕਾਂ ਨੂੰ ਕਿਹਨੇ ਪੁੱਛਣਾ? ਇਹਨਾਂ ਨੂੰ ਵੋਟਾਂ ਕਿੱਥੋਂ ਮਿਲਣਗੀਆਂ? ਹਰ ਵਾਰ ਮੁੱਦਾ ਹੁੰਦਾ, ਪਰ ਇੱਕ ਮਾਫ ਕਰਨਾ, ਸਭ ਤੋਂ ਵੱਡੀ ਪਾਰਟੀ ਹੈ ਸਾਡੇ ਦੇਸ਼ ਦੀ, ਸਭ ਤੋਂ ਵੱਡੀ ਰਾਜਨੀਤਿਕ ਪਾਰਟੀ। ਇੰਨੇ ਕੁ ਉਹਨਾਂ ਨੇ ਝੂਠੇ ਵਾਅਦੇ ਕਰ ਲਏ ਨਾ, ਇੰਨੇ ਕੁ 10 ਸਾਲ ਤੋਂ ਉਹ ਲੋਕਾਂ ਨੂੰ ਤਪਾ ਰਹੇ ਨੇ। ਕੋਈ ਚੈਨਲ ਵਾਲਾ ਬੋਲਦਾ, ਚੱਕ ਕੇ ਚੈਨਲ ਬੰਦ ਕਰ ਦਿਓ। ਕੋਈ ਉਹਨਾਂ ਦੇ ਖਿਲਾਫ ਬੋਲਦਾ, ਉਹਨਾਂ ਦੇ ਚੈਨਲਾਂ ਦੀ ਰੀਚ ਘਟਾ ਦਿਓ। ਕੋਈ ਉਹਨਾਂ ਦੇ ਖਿਲਾਫ ਬੋਲਦਾ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਵਿੱਚ ਧੱਕ ਦਿਓ, ਕੋਈ ਨਾ ਕੋਈ ਕੇਸ ਪਾ ਦਿਓ। ਦੇਖੋ, ਇੱਕ ਗੱਲ ਸੋਚੋ ਵਿਚਾਰੋ, ਅਗਰ ਤੁਸੀਂ ਸਮਾਜ ਵਿੱਚ ਕੰਮ ਕੀਤੇ ਹੁੰਦੇ, ਅਗਰ ਸਮਾਜ ਦੇ ਵਿੱਚ ਤੁਹਾਡੀ ਪਛਾਣ ਬਣੀ ਹੁੰਦੀ, ਤੁਸੀਂ ਲੋਕਾਂ ਨੂੰ ਆਪਦੇ ਕੰਮ ਦੇ ਆਧਾਰ ਤੇ ਵੋਟ ਮੰਗਦੇ, ਤਾਂ ਹੋ ਸਕਦਾ ਤੁਹਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਪੈਣੀ ਸੀ, ਤੁਹਾਨੂੰ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪੈਣੀ ਸੀ, ਤੁਹਾਨੂੰ ਗਲੀਆਂ ਦੇ ਵਿੱਚ ਫਿਰਨ ਦੀ ਜ਼ਰੂਰਤ ਨਹੀਂ ਪੈਣੀ ਸੀ। ਅਗਰ ਤੁਹਾਡੇ ਕੰਮ ਚੰਗੇ ਹੋਣਗੇ ਤਾਂ ਵੋਟ ਤੁਹਾਡੇ ਕੰਮ ਨੂੰ ਪੈਣੀ ਆ, ਨਾ ਕਿ ਤੁਹਾਡੇ ਨਾਮ ਨੂੰ। ਅਗਰ ਤੁਸੀਂ ਕੰਮ ਚੰਗੇ ਕੀਤੇ ਹੁੰਦੇ ਤਾਂ ਦੁਬਾਰੇ ਫਿਰ ਤੋਂ ਉਹੀ ਵਾਅਦੇ, ਉਹੀ ਵਾਅਦੇ, ਹਰ 5 ਸਾਲ ਬਾਅਦ ਇਹਨਾਂ ਦੇ ਉਹੀ ਵਾਅਦੇ ਸੁਣਨ ਨੂੰ ਫਿਰਦੇ ਨੇ, ਅਸੀਂ ਵਿਕਾਸ ਕਰਾਂਗੇ, ਵਿਕਾਸ ਕਰਾਂਗੇ। ਪਰ ਜਦੋਂ ਭਾਈ ਤੇਰੇ ਕੋਲ ਟਾਈਮ ਸੀ, ਉਦੋਂ ਵਿਕਾਸ ਕਿਉਂ ਨਹੀਂ ਹੋਇਆ? ਉਦੋਂ ਕਿਉਂ ਨਹੀਂ ਸਾਡੇ ਵਿਕਾਸ ਦੀ ਗੱਲ ਹੋਈ? ਸਾਡੇ ਲੋਕ ਸਿਰਫ ਉੱਥੇ ਹੀ ਪਾਰਟੀਆਂ 'ਚ ਫਸੇ ਹੋਏ ਨੇ, ਮੈਂ ਇਹਨੂੰ ਨਹੀਂ ਵੋਟ ਪਾਈ, ਉਹਨੂੰ ਪਾ ਦਾਂ, ਇਹਨੂੰ ਨਹੀਂ ਪਾਈ, ਉਹਨੂੰ ਪਾ ਦਾਂ, ਜਾਂ ਇਹਨੇ ਮੈਨੂੰ ਪੈਸੇ ਦਿੱਤੇ ਮੈਂ ਤਾਂ ਵੋਟ ਪਾਤੀ, ਇਹਨੇ ਸਾਨੂੰ ਦਾਰੂ ਦਿੱਤੀ ਤਾਂ ਵੋਟ ਪਾਤੀ। ਇੱਕ ਬੇਨਤੀ ਆ, ਹੁਣ ਤੱਕ ਬੜਾ ਕੁਝ ਝੱਲਿਆ, ਆਪਣੇ ਬੱਚਿਆਂ ਲਈ ਵੀ ਕੁਛ ਕਰ ਲਓ। ਅਗਰ ਇਹੀ ਚੀਜ਼ਾਂ ਰਹੀਆਂ ਨਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਤਾਨਾਸ਼ਾਹੀ ਰਾਜ ਸਾਡੇ ਬਣੂ, ਇੱਕ ਰਾਜਾ ਇੱਕ ਵੋਟ। ਵੋਟ ਤਾਂ ਖਤਮ ਹੋ ਜਾਣੀ ਹੈ। ਅਗਰ ਤੁਸੀਂ ਇਸੇ ਤਰ੍ਹਾਂ ਹੀ ਵੋਟ ਦਿੰਦੇ ਰਹੇ ਨਾ, ਵਿਕਦੇ ਰਹੇ, ਤਾਂ ਹੋ ਸਕਦਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਸਿਰਫ ਇਹ ਆਖਰੀ ਵੋਟਿੰਗ ਪਵੇ, ਉਸ ਤੋਂ ਬਾਅਦ ਵੋਟਾਂ ਹੀ ਨਾ ਪੈਣ। ਕਿਉਂਕਿ ਕੰਮ ਤਾਂ EVM ਮਸ਼ੀਨਾਂ ਨੇ ਕਰਨਾ, ਕੰਮ ਤਾਂ ਇਹਨਾਂ ਮਸ਼ੀਨਾਂ ਨੇ ਕਰਨਾ। ਐਵੇਂ ਨਹੀਂ 400 ਕੇ ਪਾਰ ਦੇ ਨਾਅਰੇ ਲਾਏ ਜਾਂਦੇ। ਇਹਨਾਂ ਨੇ ਕੁਛ ਪਹਿਲਾਂ ਸਿਸਟਮ ਦੇ ਵਿੱਚ ਕੋਈ ਫੇਰ ਬਦਲ ਕਰਿਆ, ਸਿਸਟਮ ਨੂੰ ਪਹਿਲਾਂ ਇਸ ਤਰੀਕੇ ਨਾਲ ਤਿਆਰ ਕੀਤਾ ਹੋਇਆ ਕਿ 400 ਦੇ ਨਾਅਰੇ ਇਸੇ ਕਿਸੇ ਗੱਲ ਨੂੰ ਲੱਗਦੇ ਨੇ, ਐਵੇਂ ਨਹੀਂ 400 ਕੇ ਪਾਰ ਨਾਅਰੇ ਲੱਗਦੇ। ਪਿਛਲੀ ਵਾਰ ਕਹਿੰਦੇ ਸੀ 370 ਕੇ ਪਾਰ, ਉਹ ਵੀ ਹੋ ਗਿਆ, ਕਿਉਂਕਿ ਵੋਟ ਮਸ਼ੀਨਾਂ ਨੇ ਪਾਉਣੀ ਆ।
ਇੱਕ ਗੱਲ ਇਹ ਵੀ ਚੀਜ਼ ਧਿਆਨ ਕਰ ਲਿਓ ਕਿ ਜਿੰਨੀ ਵੋਟ ਪੈਂਦੀ ਹੈ, ਉਹਨਾਂ ਨੂੰ ਕਾਊਂਟਿੰਗ ਕਰਕੇ ਦੇਖਿਓ ਕਿ ਸਾਡੇ ਦੇਸ਼ ਦੀ ਇੰਨੀ ਜਨਸੰਖਿਆ ਹੈਗੀ ਹੈ ਜਿੰਨੀ ਵੋਟ ਪਈ ਹੈ? ਮਰਿਆ ਹੋਇਆ ਲੋਕਾਂ ਦੀਆਂ ਵੋਟਾਂ ਪੈ ਰਹੀਆਂ, ਜੋ ਇਸ ਦੇਸ਼ ਤੋਂ, ਇਸ ਦੁਨੀਆ ਤੋਂ ਚਲੇ ਗਏ ਨਾ, ਉਹਨਾਂ ਦੀਆਂ ਵੋਟਾਂ ਪੈ ਰਹੀਆਂ ਨੇ। ਤਾਂ ਫਿਰ ਤੁਸੀਂ ਕਿਸ ਸਿਸਟਮ ਪ੍ਰਣਾਲੀ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ? ਇਸ ਰਾਜਨੀਤਿਕ ਢਾਂਚੇ ਦੀ ਤੁਸੀਂ ਪਰਿਭਾਸ਼ਾ ਬਦਲ ਕੇ ਰੱਖਤੀ। ਸੰਵਿਧਾਨ ਨੂੰ ਬਦਲਣ ਤੱਕ ਦੀਆਂ ਗੱਲਾਂ ਹੋ ਰਹੀਆਂ ਨੇ। ਜਿਸ ਸੰਵਿਧਾਨ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਜਿਸ ਸੰਵਿਧਾਨ ਦੇ ਤਹਿਤ ਸਾਨੂੰ ਇਹ ਵੋਟ ਮਿਲੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹੋ ਜਿਹਾ ਸੰਵਿਧਾਨ ਲਿਖਿਆ ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਉਹਦੇ ਬਰਾਬਰ ਦਾ ਅਧਿਕਾਰ ਮਿਲੇ, ਕਿਸੇ ਨਾਲ ਵਿਤਕਰਾ ਨਾ ਹੋਵੇ। ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ, ਧਰਮਾਂ ਮਜ਼ਬਾ ਤੋਂ ਉੱਪਰ ਉੱਠ ਕੇ ਉਹ ਸੰਵਿਧਾਨ ਲਿਖਿਆ ਗਿਆ। ਉਸ ਸੰਵਿਧਾਨ ਦੇ ਵਿੱਚ ਤੁਹਾਡੇ ਇੱਕ ਇੱਕ ਮੌਲਿਕ ਅਧਿਕਾਰ ਦੀ ਗੱਲ ਕੀਤੀ ਗਈ ਕਿ ਤੁਹਾਨੂੰ ਇਹਨਾਂ ਮੌਲਿਕ ਅਧਿਕਾਰਾਂ ਲਈ ਲੜਨਾ ਵੀ ਚਾਹੀਦਾ, ਸੰਘਰਸ਼ ਵੀ ਕਰਨਾ ਚਾਹੀਦਾ। ਪਰ ਮੈਨੂੰ ਲੱਗਦਾ ਹੈ ਕਿ ਅਗਰ ਇਹ ਪਾਰਟੀ ਦੁਬਾਰਾ ਸੱਤਾ ਵਿੱਚ ਆਉਂਦੀ ਹੈ ਤਾਂ ਹੋ ਸਕਦਾ ਤੁਹਾਡੇ ਕੋਲੋਂ ਵੋਟ ਪਾਉਣ ਦਾ ਅਧਿਕਾਰ ਵੀ ਖੋਹਿਆ ਜਾਵੇ ਤੇ ਭਾਰਤ ਦੇ ਸੰਵਿਧਾਨ ਨੂੰ ਪੂਰਨ ਰੂਪ ਵਿੱਚ ਬਦਲ ਵੀ ਦਿੱਤਾ ਜਾਵੇ। ਅਗਰ ਭਾਰਤ ਦਾ ਸੰਵਿਧਾਨ ਹੀ ਬਦਲ ਗਿਆ, ਫਿਰ ਤੁਸੀਂ ਕਿਸ ਹੱਕ ਦੀ ਗੱਲ ਕਰੋਗੇ? ਕਿਸ ਆਧਾਰ ਤੇ ਤੁਸੀਂ ਵੋਟ ਪਾਉਣ ਦੀ ਗੱਲ ਕਰੋਗੇ? ਫਿਰ ਇਹ ਉਹ ਕਰਨਗੇ ਜੋ ਇਹਨਾਂ ਨੂੰ ਚੰਗਾ ਲੱਗਦਾ। ਮਾਫ ਕਰਨਾ, ਪੰਜਾਬ ਦੇ ਵਿੱਚ ਅਗਰ ਕੋਈ ਖਾਲਿਸਤਾਨ ਜਿੰਦਾਬਾਦ ਦੀ ਗੱਲ ਕਰਦਾ ਤਾਂ ਉਸ ਤੇ ਪਰਚੇ ਹੋ ਜਾਂਦੇ ਨੇ, ਪਰ ਜਦੋਂ ਕੋਈ ਹਿੰਦੁਸਤਾਨ ਜਿੰਦਾਬਾਦ ਜਾਂ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਦੋਂ ਪਰਚੇ ਨਹੀਂ ਹੁੰਦੇ। ਹਰ ਇੱਕ ਬੰਦੇ ਨੂੰ ਹਰ ਇੱਕ ਧਰਮ 'ਚ ਜਿਉਣ ਦੀ ਆਜ਼ਾਦੀ ਹੈ। ਸਭ ਤੋਂ ਵੱਡਾ ਯੋਗਦਾਨ ਸਿੱਖਾਂ ਦਾ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਇਸ ਜਿੰਨੀਆਂ ਵੀ ਜੰਗਾਂ ਹੋਈਆਂ, ਸਭ ਤੋਂ ਵੱਧ ਫਾਂਸੀਆਂ ਤੇ ਝੁੱਲਣ ਵਾਲੇ ਸਿੱਖ, ਸਾਡੇ ਸਿੱਖ ਵੀਰ, ਜਿਨ੍ਹਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦੇ ਜਾਮ ਕੀਤੇ, ਫਿਰ ਸਿੱਖਾਂ ਨਾਲ ਵਿਤਕਰਾ ਕਿਉਂ? ਇਹਨਾਂ ਪਾਰਟੀਆਂ ਕੋਲ ਧਰਮ, ਜਾਤ ਜਾਂ ਫਿਰ ਤੁਹਾਡੇ ਧਾਰਮਿਕ ਸਥਾਨਾਂ ਤੋਂ ਬਿਨਾਂ ਹੋਰ ਕੋਈ ਮੁੱਦਾ ਨਹੀਂ। ਇਹ ਸਿਰਫ ਹਿੰਦੂ ਮੁਸਲਮ ਦੇ ਨਾਂ ਤੇ ਭੜਕਾਉਣਾ ਚਾਹੁੰਦੇ ਨੇ। ਇਹ ਸਿਰਫ ਹਿੰਦੂ ਮੁਸਲਮ ਦੇ ਨਾਂ ਤੇ ਮੰਦਰ ਮਸਜਿਦ ਬਣਾਉਣਾ ਚਾਹੁੰਦੇ ਨੇ। ਕਿਉਂ? ਹੁਣ ਜੇ ਦੇਖਿਆ ਜਾਵੇ, ਅਗਰ ਇਹ ਕਹਿੰਦੇ ਨੇ ਅਸੀਂ ਰਾਮ ਮੰਦਰ ਬਣਾਇਆ, ਤਾਂ ਰਾਮ ਮੰਦਰ ਇਹਨਾਂ ਨੇ ਆਪਦੇ ਪੈਸਿਆਂ ਤੇ ਨਹੀਂ ਬਣਾਇਆ। ਤੁਸੀਂ ਲੋਕ ਟੈਕਸ ਦਿੰਦੇ ਹੋ, ਤੁਹਾਡੇ ਟੈਕਸ ਦਾ ਇੱਕ ਇੱਕ ਰੁਪਈਆ ਜਾਂਦਾ ਤਾਂ ਕਿਤੇ ਜਾ ਕੇ ਧਾਰਮਿਕ ਸਥਾਨ ਬਣਦੇ, ਚਾਹੇ ਉਹ ਮੰਦਰ ਆ, ਮਸਜਿਦ ਆ, ਚਾਹੇ ਕੁਛ ਵੀ ਹੈ। ਪੈਸਾ ਸਰਕਾਰ ਦਾ, ਪੈਸਾ ਸਾਡੇ ਲੋਕਾਂ ਦਾ, ਫਿਰ ਨਾਂ ਤੁਹਾਡਾ ਕਿਉਂ? ਤੁਸੀਂ ਕਿਉਂ ਕਹਿੰਦੇ ਹੋ ਕਿ ਅਸੀਂ ਉਦਘਾਟਨ ਕਰਤੇ, ਫਲਾਨਾ ਕਰਤੇ? ਤੁਸੀਂ ਸਾਡੀ ਸੇਵਾ ਲਈ ਉਪਸਥਿਤ ਹੋ, ਤਾਂ ਫਿਰ ਤੁਸੀਂ ਸੇਵਾ ਕਿਉਂ ਨਹੀਂ ਕਰਦੇ? ਅਗਰ ਇੰਨੇ ਹੀ ਤੁਹਾਨੂੰ ਦੇਸ਼ ਭਗਤੀ ਦਾ ਸ਼ੌਂਕ ਆ, ਤਾਂ ਛੱਡੋ ਪੈਨਸ਼ਨਾਂ, ਬਿਨਾਂ ਪੈਨਸ਼ਨਾਂ ਤੋਂ ਸੇਵਾ ਕਰੋ, ਤੁਹਾਨੂੰ ਪਤਾ ਲੱਗੇ ਕਿ ਸੇਵਾ ਕੀ ਹੁੰਦੀ ਹੈ। ਅੱਜ ਲੋਕ 10-10 ਰੁਪਈਏ ਦੀ ਚੀਜ਼ ਲੈਣ ਨੂੰ ਲਾਚਾਰ ਹੋ ਜਾਂਦੇ ਨੇ। ਅੱਜ ਇੰਨੀ ਕੁ ਮਹਿੰਗਾਈ ਦੀ ਮਾਰ ਵੱਧ ਗਈ ਕਿ ਲੋਕਾਂ ਦੇ ਆਪਣੇ ਘਰਾਂ ਦੇ ਵਿੱਚ ਖਰਚਾ ਚਲਾਉਣਾ ਮੁਸ਼ਕਲ ਹੋ ਗਿਆ, ਲੋਕਾਂ ਨੂੰ ਆਪਣੇ ਬੱਚੇ ਪਾਲਣੇ ਮੁਸ਼ਕਲ ਹੋ ਜਾਂਦੇ ਨੇ। ਕਿਸੇ ਟਾਈਮ ਸਰਕਾਰੀ ਸਕੂਲਾਂ ਦੇ ਸਿਸਟਮ ਵਧੀਆ ਸੀ, ਪਰ ਇਹਨਾਂ ਨੇ ਉੱਥੇ ਵੀ ਕਬਜ਼ੇ ਕਰ ਲਏ, CBSE board ਲਿਆਂਦੇ, ਉਹਨਾਂ CBSE ਬੋਰਡਾਂ ਨੇ ਸਾਡਾ ਵੈਸੇ ਹੀ ਬੇੜਾ ਗਰਕ ਕਰਤਾ।
ਜਿਸ ਰਾਜ ਵਿੱਚ ਜਿੱਦਾਂ ਦਾ ਰਾਜ ਆ, ਉੱਦਾਂ ਦਾ ਬੋਰਡ ਹੋਣਾ ਚਾਹੀਦਾ, ਇਹਨਾਂ ਨੇ ਹੋਰ ਬੋਰਡ ਲਿਆ ਕੇ ਐਂਟਰ ਕਰ ਲਏ। ਕੀ ਮੰਗ, ਕੀ ਭਾਲ ਕਰਦੇ ਹੋ ਤੁਸੀਂ ਇਹਨਾਂ ਰਾਜਨੀਤਿਕ ਪਾਰਟੀਆਂ? ਤੁਹਾਡਾ ਕੀ ਸੁਧਾਰ ਕਰ ਸਕਦੇ? ਇਹਨਾਂ ਕੋਲ ਮੁੱਦੇ ਕੀ ਨੇ? ਇਹਨਾਂ ਕੋਲ ਤੁਹਾਨੂੰ ਲੜਾਉਣ ਤੋਂ ਬਿਨਾਂ ਹੋਰ ਕੋਈ ਮੁੱਦਾ ਨਹੀਂ, ਤੁਹਾਨੂੰ ਆਪਸ ਵਿੱਚ ਟਕਰਾਉਣ ਤੋਂ ਬਿਨਾਂ ਹੋਰ ਕੋਈ ਮੁੱਦਾ ਨਹੀਂ, ਹਿੰਦੂ ਨੂੰ ਮੁਸਲਮ ਨਾਲ ਲੜਾਉਣ ਤੋਂ ਕੋਈ ਮੁੱਦਾ ਨਹੀਂ, ਹਰ ਇੱਕ ਧਰਮ ਦੇ ਵਿੱਚ ਹਰ ਇੱਕ ਧਰਮ ਨੂੰ ਭੜਕਾਉਣ ਤੋਂ ਬਿਨਾਂ ਇਹਨਾਂ ਕੋਈ ਮੁੱਦਾ ਨਹੀਂ। ਇਹਨਾਂ ਨੂੰ ਇੱਕ ਗੱਲ ਪੁੱਛੋ ਕਿ ਮੁੱਦਿਆਂ ਤੋਂ ਉੱਪਰ ਗੱਲ ਕਰੋ, ਮੁੱਦਿਆਂ ਤੋਂ ਉੱਪਰ ਉੱਠ ਕੇ ਗੱਲ ਕਰੋ, ਮੁੱਦਿਆਂ ਤੋਂ ਉੱਪਰ ਉੱਠ ਕੇ ਗੱਲ ਨਹੀਂ ਕਰਨਾ ਚਾਹੁੰਦੇ। ਅੱਜ ਸਰਕਾਰੀ ਕੰਪਨੀਆਂ ਵਿਕ ਗਈਆਂ, ਰੇਲਾਂ, ਹਵਾਈ ਜਹਾਜ਼ ਵਿਕ ਗਏ, ਤਾਂ ਫਿਰ ਤੁਸੀਂ ਸੁਧਾਰ ਦੀ ਕਿਸ ਗੱਲ ਕਰਦੇ? ਇੱਕ ਗੱਲ ਯਾਦ ਰੱਖਿਓ, ਤੁਸੀਂ ਇਹ ਨਾ ਸੋਚੋ ਵੀ ਘਰਾਂ 'ਚ ਬੈਠੇ ਸੇਫ ਹੋ। ਇਹ ਲੋਕ ਤੁਹਾਨੂੰ ਘਰ ਬੈਠਿਆਂ ਨੂੰ ਵੇਚ ਦੇਣਗੇ, ਘਰ ਬੈਠਿਆਂ ਤੁਹਾਡੀ ਬੋਲੀ ਲਾ ਦੇਣਗੇ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਸਾਡੀ ਬੋਲੀ ਕਦੋਂ ਲੱਗ ਗਈ। ਇਸ ਦੇਸ਼ ਨੂੰ ਇੱਕ ਬਦਲਾਅ ਦੀ ਜ਼ਰੂਰਤ ਆ। ਉਹ ਬਦਲਾਅ ਤੁਸੀਂ ਲੋਕ ਲਿਆ ਸਕਦੇ ਹੋ। ਉਹ ਬਦਲਾਅ ਆਉਣਾ ਕਿਵੇਂ ਆ? ਤੁਹਾਡੀ ਵੋਟ ਨਾਲ। ਅਗਰ ਉਹ ਵੋਟ ਵਾਲੀ ਪਰਚੀ ਤੁਹਾਡੀ ਇੱਕ ਸਹੀ ਜਗ੍ਹਾ ਚਲੇਗੀ ਨਾ, ਸਹੀ ਤਰ੍ਹਾਂ ਇਸਤੇਮਾਲ ਹੋਊਗੀ, ਹੋ ਸਕਦਾ ਤੁਸੀਂ ਆਪਣੇ ਪੱਧਰ ਤੋਂ ਇਹ ਬਦਲਾਅ ਦੀ ਸ਼ੁਰੂਆਤ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਕੁਰਸੀਆਂ ਇਹਨਾਂ ਦੇ ਹੱਕ ਵਿੱਚ ਨੇ ਜਾਂ ਕੁਰਸੀਆਂ ਇਹਨਾਂ ਦੀ ਕਿਸਮਤ ਵਿੱਚ ਲਿਖੀਆਂ ਨੇ। ਇਹ ਕੁਰਸੀਆਂ ਤੁਸੀਂ ਵੀ ਲੈ ਸਕਦੇ ਹੋ, ਤੁਹਾਨੂੰ ਅਧਿਕਾਰ ਦਿੱਤਾ ਬਾਬਾ ਸਾਹਿਬ ਅੰਬੇਦਕਰ ਨੇ। ਤੁਸੀਂ ਆਜ਼ਾਦ ਖੜ੍ਹ ਸਕਦੇ ਹੋ, ਤੁਸੀਂ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ। ਸੰਘਰਸ਼ ਕਰਨਾ, ਵਿੱਢਣਾ, ਇਸ ਸੰਵਿਧਾਨ ਨੇ ਤੁਹਾਨੂੰ ਹੱਕ ਲੈ ਕੇ ਦਿੱਤਾ, ਤੁਸੀਂ ਆਪਣੇ ਹੱਕਾਂ ਲਈ ਸੰਘਰਸ਼ ਕਰ ਸਕਦੇ ਹੋ। ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਹਾਂ, ਕੁਛ ਟਾਈਮ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਪਰ ਉਹ ਮੁਸ਼ਕਲਾਂ ਤੋਂ ਬਾਅਦ ਜਦੋਂ ਤੁਹਾਡੇ ਘਰ ਜਿੱਤ ਆਉਂਦੀ ਹੈ ਤਾਂ ਖੁਸ਼ੀ ਵੱਖਰੀ ਹੁੰਦੀ ਹੈ। ਸੋ ਵੀਰੋ, ਇਹੀ ਬੇਨਤੀ ਹੈ ਕਿ ਇਸ ਵਾਰ ਆਪਣੀ ਵੋਟ ਨੂੰ ਸਹੀ ਤਰੀਕੇ ਨਾਲ ਵਰਤ ਲਿਓ, ਆਪਣੇ ਵੋਟ ਪਾਉਣ ਦੇ ਅਧਿਕਾਰ ਨੂੰ ਸਹੀ ਤਰੀਕੇ ਨਾਲ ਵਰਤ ਲਿਓ। ਜਦੋਂ ਵੋਟ ਪਾਉਣ ਜਾਓਗੇ ਤਾਂ ਇੱਕ ਗੱਲ ਯਾਦ ਰੱਖਿਓ, ਆਪਣੇ ਮਨ 'ਚ ਰੱਖਿਓ ਕਿ ਵੋਟ ਮੇਰੇ ਲਈ ਨਹੀਂ, ਮੇਰੇ ਬੱਚਿਆਂ ਦੇ ਭਵਿੱਖ ਲਈ ਹੈ। ਇਹ ਵੋਟ ਸਾਡੇ ਬੱਚਿਆਂ ਦੇ ਆਉਣ ਵਾਲੇ ਸਮਾਜ ਲਈ ਹੈ। ਇਹ ਵੋਟ ਸਾਡੇ ਚੰਗੀ ਬੱਚਿਆਂ ਦੀ ਚੰਗੀ ਪੜ੍ਹਾਈ, ਚੰਗੀ ਸਿੱਖਿਆ, ਚੰਗੀ ਸਿਹਤ ਸਹੂਲਤਾਂ ਲਈ ਹੈ। ਇਹ ਵੋਟ ਮੇਰੀ ਸਮਾਜ ਨੂੰ ਬਦਲਣ ਦੀ ਵੋਟ ਹੈ। ਇਹ ਵੋਟ ਮੈਂ ਆਪਣੇ ਆਪ 'ਚ ਬਦਲਾਅ ਕਰਨ ਲੱਗਿਆ, ਇਹ ਵੋਟ ਮੈਂ ਤਾਂ ਪਾ ਰਿਹਾ। ਅਗਰ ਤੁਹਾਡਾ ਬਦਲਾਅ ਤੁਹਾਡੇ ਘਰ ਤੋਂ ਸਟਾਰਟ ਹੋਊਗਾ ਨਾ, ਤਾਂ ਸਮਾਜ ਦੇ ਵਿੱਚ ਵੀ ਬਦਲਾਅ ਜ਼ਰੂਰ ਆਊਗਾ। ਹੁਣ ਸਿਸਟਮ ਇੱਦਾਂ ਦਾ ਹੋ ਗਿਆ ਕਿ ਤੁਸੀਂ ਆਪਣੀ ਆਵਾਜ਼ ਆਪਣੇ ਘਰੋਂ ਬੁਲੰਦ ਕਰ ਸਕਦੇ ਹੋ। ਟੀਵੀ ਚੈਨਲਾਂ 'ਤੇ ਹੁਣ, ਪਹਿਲਾਂ ਹੁੰਦੇ ਸੀ ਕਿ ਕਿਤੇ ਸਾਨੂੰ ਕਿਤੇ ਰਿਕਾਰਡਿੰਗ ਕਰਾਉਣੀ ਪੈਂਦੀ ਸੀ ਜਾ ਕੇ, ਪਰ ਹੁਣ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਆਪਣੀ ਆਵਾਜ਼ ਨੂੰ ਉੱਪਰ ਉਠਾ ਸਕਦੇ ਹੋ, ਆਪਣੇ ਵਿਚਾਰ ਰੱਖ ਸਕਦੇ ਹੋ। ਤਾਂ ਇਹ ਚੀਜ਼ਾਂ ਵਾਇਰਲ ਵੀ ਹੋ ਜਾਂਦੀਆਂ ਨੇ ਬਹੁਤ ਜਲਦੀ, ਅਗਰ ਕੋਈ ਕਿਸੇ ਨੂੰ ਵਧੀਆ ਲੱਗਦੀ ਨੂੰ ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿੰਦੇ ਹੋ, ਤੁਸੀਂ ਵਾਇਰਲ ਹੋ ਜਾਂਦੇ ਹੋ, ਤਾਂ ਫਿਰ ਉਹ ਤੁਹਾਡੀ ਵੀਡੀਓ ਟ੍ਰੈਂਡਿੰਗ 'ਚ ਆਉਂਦੀ ਹੈ, ਇਹਨਾਂ ਲੋਕਾਂ ਤੱਕ ਪਹੁੰਚਦੀ ਆ, ਇਹਨਾਂ ਲੋਕਾਂ ਤੱਕ ਤੁਹਾਡੀ ਆਵਾਜ਼ ਪਹੁੰਚਦੀ ਆ। ਫਿਰ ਇਹ ਲੋਕ ਦੇਖਦੇ ਨੇ ਕਿ ਵਾਕਈ ਸਾਨੂੰ ਹੁਣ ਕੁਛ ਕਰਨਾ ਚਾਹੀਦਾ। ਅਗਰ ਤੁਸੀਂ ਇੱਦਾਂ ਦਾ ਕੁਛ ਕਰ ਸਕਦੇ ਹੋ, ਜ਼ਰੂਰ ਬਾਹਰ ਆਓ, ਜ਼ਰੂਰ ਬੋਲੋ, ਆਪਣੀ ਆਵਾਜ਼ ਨੂੰ ਕੈਦ ਨਾ ਕਰੋ, ਆਪਣੇ ਵਿਚਾਰਾਂ ਨੂੰ ਕੈਦ ਨਾ ਕਰੋ, ਆਪਣੇ ਆਪ ਨੂੰ ਗੁਲਾਮੀ ਭਰਿਆ ਮਹਿਸੂਸ ਨਾ ਕਰੋ। ਇਹ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਆਪਣੇ ਬੱਚੇ ਲਈ ਆਜ਼ਾਦੀ ਲਈ ਲੜੋ, ਆਪਣੇ ਬੱਚਿਆਂ ਦੀ ਆਜ਼ਾਦੀ ਲਈ ਲੜੋ। ਹਰ ਇੱਕ ਘਰ ਵਿੱਚ ਹਰ ਇੱਕ ਮਾਂ ਪਿਓ ਸੰਘਰਸ਼ ਕਰ ਰਿਹਾ ਆਪਣੇ ਬੱਚਿਆਂ ਦੀ ਚੰਗੀ ਜ਼ਿੰਦਗੀ ਲਈ। ਸਾਡੇ ਲਈ ਪੜ੍ਹਾਈ, ਪਾਣੀ, ਬਿਜਲੀ ਤੇ ਸਾਡੀ ਸਿਹਤ, ਇਹ ਚੀਜ਼ਾਂ ਫ੍ਰੀ ਹੋ ਜਾਣ ਤਾਂ ਤੁਹਾਡੇ ਕੋਲ ਖਰਚਾ ਕੀ ਰਹਿ ਗਿਆ? ਘਰਾਂ ਦੇ ਵਿੱਚ ਬਿੱਲ ਆ ਜਾਂਦੇ ਨੇ, ਬੱਚਿਆਂ ਦੀ ਪੜ੍ਹਾਈ ਤੁਹਾਡਾ ਲੱਕ ਤੋੜ ਦਿੰਦੀ ਆ, ਪਰ ਸਰਕਾਰੀ ਸਕੂਲਾਂ 'ਚ ਹੁਣ ਵੈਸੇ ਹੀ ਪੜ੍ਹਾਈ ਫ੍ਰੀ ਹੋ ਗਈ ਤੇ CBSE ਬੋਰਡਾਂ ਵਿੱਚ ਜਿਨ੍ਹਾਂ ਦੇ ਬੱਚੇ ਪੜ੍ਹਦੇ ਨੇ, ਉਹਨਾਂ ਸੱਚੀ ਲੱਕ ਤੋੜ ਕੇ ਰੱਖਿਆ ਪਿਆ। ਅਗਰ ਕਿਸੇ ਦੇ ਤਿੰਨ ਬੱਚੇ ਨੇ, 30-40 ਹਜ਼ਾਰ ਰੁਪਈਆ ਮਹੀਨਾ, 30-35 ਹਜ਼ਾਰ ਰੁਪਈਆ ਮਹੀਨਾ ਤਾਂ ਪੱਕਾ ਹੀ ਆਉਂਦਾ। ਫਿਰ ਉਹ ਵਿਕਾਸ ਕੀ ਕਰਨਗੇ, ਆਪਣੇ ਘਰ ਦੇ ਖਰਚੇ ਕਿਵੇਂ ਕੱਢਣਗੇ? ਇਹ ਚੀਜ਼ਾਂ ਵੀ ਦੇਖਣ ਯੋਗ ਨੇ। ਸੋ ਹੋ ਸਕਦਾ ਮੇਰੀਆਂ ਇਹ ਗੱਲਾਂ ਤੁਹਾਡੇ ਦਿਲ ਤੇ ਘਰ ਕਰ ਜਾਣ ਤੇ ਤੁਹਾਡੇ ਵਿੱਚ ਕੁਝ ਬਦਲਾਅ ਆ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਮੇਰੀ ਵੀਡੀਓ ਰਾਹੀਂ ਕਿਸੇ ਦੇ ਦਿਲਾਂ ਨੂੰ ਠੇਸ ਪਹੁੰਚੀ ਹੋਵੇ, ਉਹਨਾਂ ਤੋਂ ਵੀ ਮਾਫੀ। ਅਗਰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਅੱਗੇ ਵੀਡੀਓ ਜ਼ਰੂਰ ਭੇਜੋ ਤਾਂ ਕਿ ਤੁਹਾਡੇ ਰਿਸ਼ਤੇਦਾਰਾਂ, ਸੱਜਣਾ, ਮਿੱਤਰਾਂ ਤੱਕ ਇਹ ਵੀਡੀਓ ਪਹੁੰਚੇ ਤੇ ਹੋ ਸਕਦਾ ਉਹਨਾਂ ਵਿੱਚ ਬਦਲਾਅ ਆ ਸਕੇ। ਫਿਰ ਤੋਂ ਇੱਕ ਵਾਰ ਫਿਰ ਤੋਂ।